ਫੈਮਿਲੀ ਨੇ ਬਹੁਤ ਸਫਰਿੰਗ ਦੇਖੀ ਹੈ, ਬਹੁਤ ਟ੍ਰੈਜੇਡੀ ਦੇਖੀ ਹੈ, ਹੈ ਨਾ? ਤਾਂ ਹਰ ਸਾਰੇ ਲੋਕ, ਆਪਣੀ ਦੁਨੀਆ ਭਰ ਦੇ ਲੋਕ ਉਹਨਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹੀ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇੰਨੀ ਸਫਰਿੰਗ ਹੈਗੀ ਹੈ, ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ। ਤਾਂ ਅਸੀਂ ਮਾਤਾ ਜੀ ਨੂੰ ਪ੍ਰੈਗਨੈਂਸੀ 'ਚ ਮੈਨੇਜ ਕੀਤਾ ਹੈਗਾ, ਅਸੀਂ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟਰੀਟਮੈਂਟ ਅਸੀਂ ਨਹੀਂ ਕੀਤਾ। ਤੇ ਹੁਣ ਐਡਵਾਂਸ ਸਟੇਜ 'ਚ ਪ੍ਰੈਗਨੈਂਸੀ ਹੁੰਦੀ ਹੈ, ਤਾਂ ਇਹੀ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੱਢ ਆਈਏ ਉਹਨਾਂ ਦਾ। 8, 8.5, 9 ਮਹੀਨੇ ਅਸੀਂ ਜਿੰਨੀ ਪ੍ਰੈਗਨੈਂਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਹਾਂ, ਆਪਾਂ ਕਰੀਏ। ਸੁੱਖ ਰੱਖੇ, ਮਾਂ ਸਹੀ ਰਵੇ, ਬੱਚਾ ਸਹੀ ਰਵੇ ਤੇ ਅਸੀਂ ਉਹਨਾਂ ਨੂੰ ਥੋੜ੍ਹੇ ਦਿਨਾਂ 'ਚ ਘਰ ਭੇਜੀਏ। ਸਾਡੇ ਕੋਲ ਮਾਤਾ ਜੀ ਪ੍ਰੈਗਨੈਂਸੀ 'ਚ ਹੀ ਆਏ ਨੇ ਤੇ ਅਸੀਂ ਜਦੋਂ ਥੋੜ੍ਹੀ ਮੋਟੀ ਪ੍ਰੋਬਲਮ ਪ੍ਰੈਗਨੈਂਸੀ 'ਚ ਹੋਈ, ਅਸੀਂ ਉਹ ਹੈਂਡਲ ਕੀਤੀ, ਹੈ ਨਾ? ਤਾਂ ਉਹ ਟਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬਣਦਾ, ਹੈ ਨਾ, ਦੱਸਣਾ।
ਜਿਸ ਲੇਡੀ ਡਾਕਟਰ ਨੇ ਮਾਤਾ Charan Kaur ਦੀ ਕੀਤੀ ਹੈ ਡਿਲੀਵਰੀ, ਉਹ ਲੇਡੀ ਡਾਕਟਰ ਆਈ ਕੈਮਰੇ ਸਾਹਮਣੇ, ਦੱਸਿਆ ਕਿ ਕਿਸ ਤਰੀਕੇ ਦੇ ਨਾਲ, ਕਿਸ Technology ਦੇ ਨਾਲ ਛੋਟਾ ਸਿੱਧੂ ਦੁਨੀਆ ਤੇ ਆਇਆ ਹੈ। ਤੁਹਾਨੂੰ ਦੱਸਦੇ ਕਿ ਅਕਸਰ ਹੀ ਆਪਾਂ ਸੁਣਿਆ ਹੋਵੇਗਾ ਕਿ ਡਾਕਟਰ ਰੱਬ ਦਾ ਦੂਜਾ ਰੂਪ ਹੁੰਦੇ ਨੇ ਤੇ ਅੱਜ ਇਹ ਸਾਬਿਤ ਹੋ ਗਿਆ ਹੈ, ਕਿਉਂਕਿ ਅੱਜ ਇਸ ਲੇਡੀ ਡਾਕਟਰ ਦੀ ਬਦੌਲਤ ਦੇ ਨਾਲ ਛੋਟਾ sidhumoosewala, ਯਾਨੀ ਕਿ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਦੁਨੀਆ ਤੇ ਆਇਆ ਹੈ। ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਿਲੀਵਰੀ ਕਰਨ ਵਾਲੀ ਡਾਕਟਰ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। ਤੇ ਬਾਕੀ ਇਸ ਡਾਕਟਰ ਦਾ ਤੁਸੀਂ ਵੀ ਧੰਨਵਾਦ ਕਮੈਂਟਾਂ ਦੇ ਵਿੱਚ ਜ਼ਰੂਰ ਕਰਿਓ, ਕਿਉਂਕਿ ਇਸ ਦੀ ਬਦੌਲਤ ਦੇ ਨਾਲ ਹੀ ਸਿੱਧੂ ਮੂਸੇਵਾਲੇ ਦਾ ਛੋਟਾ ਭਰਾ ਦੁਨੀਆ ਤੇ ਆ ਸਕਿਆ।
ਬਹੁਤ ਖੁਸ਼ੀ ਦੀ ਘੜੀ ਹੈਗੀ ਹੈ, ਹੈ ਨਾ? ਬਹੁਤ ਲੋਕਾਂ ਨੂੰ ਬਹੁਤ ਇੰਤਜ਼ਾਰ ਸੀਗਾ ਕਿ ਫੈਮਿਲੀ ਨੇ ਬਹੁਤ ਸਫਰਿੰਗ ਦੇਖੀ ਹੈ, ਬਹੁਤ ਟ੍ਰੈਜੇਡੀ ਦੇਖੀ ਹੈ, ਹੈ ਨਾ? ਤਾਂ ਹਰ ਸਾਰੇ ਲੋਕ, ਆਪਣੀ ਦੁਨੀਆ ਭਰ ਦੇ ਲੋਕ ਉਹਨਾਂ ਨਾਲ ਜੁੜੇ ਹੋਏ ਨੇ ਤੇ ਸਾਡੀ ਵੀ ਇਹੀ ਕੋਸ਼ਿਸ਼ ਰਹੀ ਹੈ ਕਿ ਜਿੱਥੇ ਇੰਨੀ ਸਫਰਿੰਗ ਹੈਗੀ ਹੈ, ਉੱਥੇ ਕੋਈ ਖੁਸ਼ੀ ਅਸੀਂ ਦੇ ਸਕੀਏ। ਤਾਂ ਅਸੀਂ ਮਾਤਾ ਜੀ ਨੂੰ ਪ੍ਰੈਗਨੈਂਸੀ 'ਚ ਮੈਨੇਜ ਕੀਤਾ ਹੈਗਾ, ਅਸੀਂ ਉਹਨਾਂ ਦਾ ਪ੍ਰੈਗਨੈਂਸੀ ਵਾਲਾ ਟਰੀਟਮੈਂਟ ਅਸੀਂ ਨਹੀਂ ਕੀਤਾ। ਤੇ ਹੁਣ ਐਡਵਾਂਸ ਸਟੇਜ 'ਚ ਪ੍ਰੈਗਨੈਂਸੀ ਹੁੰਦੀ ਹੈ, ਤਾਂ ਇਹੀ ਸਾਡਾ ਏਮ ਸੀਗਾ ਕਿ ਮਾਤਾ ਜੀ ਵੀ ਬਿਲਕੁਲ ਠੀਕ ਰਹਿਣ ਤੇ ਬੇਬੀ ਵੀ ਅਸੀਂ ਉਹਨਾਂ ਨੂੰ ਚੰਗਾ ਟਾਈਮ ਕੱਢ ਆਈਏ ਉਹਨਾਂ ਦਾ। 8, 8.5, 9 ਮਹੀਨੇ ਅਸੀਂ ਜਿੰਨੀ ਪ੍ਰੈਗਨੈਂਸੀ ਨੂੰ ਆਪਾਂ ਪ੍ਰੋਲੋਂਗ ਕਰ ਸਕਦੇ ਹਾਂ, ਆਪਾਂ ਕਰੀਏ, ਬੀਪੀ ਵਗੈਰਾ ਕੰਟਰੋਲ 'ਚ ਰੱਖੀਏ, ਤਾਂ ਕਿ ਆਪਾਂ ਇੱਕ ਮਦਰ ਵੀ ਆਪਾਂ ਹੈਲਦੀ ਰੱਖਣੀ ਹੈ ਤਾਂ ਬੱਚੇ ਨੂੰ ਵੀ ਆਪਾਂ ਹੈਲਦੀ ਦੇਣਾ ਹੈਗਾ ਤੇ ਉਹਨਾਂ ਦੀ ਗੋਦ 'ਚ ਆਪਾਂ ਬੇਬੀ ਦੇਣਾ ਹੈਗਾ। ਇਹ ਸਾਡਾ ਏਮ ਸੀ। ਤਾਂ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਟੀਮ ਇਹ ਅਚੀਵ ਕਰ ਸਕੀ ਹੈ ਤੇ ਅੱਜ ਸਾਰੇ ਅਸੀਂ ਬਹੁਤ ਖੁਸ਼ ਹਾਂ ਕਿ ਜੋ ਅਸੀਂ ਸਭ ਚਾਹੁੰਦੇ ਸੀ ਉਹ ਮੁਕੰਮਲ ਹੋ ਗਿਆ ਹੈ। ਤੇ ਅੱਗੇ ਵੀ ਰੱਬ ਸੁੱਖ ਰੱਖੇ, ਮਾਂ ਸਹੀ ਰਵੇ, ਬੱਚਾ ਸਹੀ ਰਵੇ ਤੇ ਅਸੀਂ ਉਹਨਾਂ ਨੂੰ ਥੋੜ੍ਹੇ ਦਿਨਾਂ 'ਚ ਘਰ ਭੇਜੀਏ।
ਬੱਚਾ ਤੰਦਰੁਸਤ ਹੈ ਜੀ?
ਬਿਲਕੁਲ ਤੰਦਰੁਸਤ ਹੈ ਜੀ।
ਮੈਮ, ਇਹ ਕਿਸ ਵਿਧੀ ਰਾਹੀਂ ਬੇਬੀ ਨੇ ਲਿਆ? ਕਿਉਂਕਿ ਬਹੁਤ ਸਾਰੇ ਪਰਿਵਾਰ ਹੋਰ ਵੀ ਅਜਿਹੇ ਹੁੰਦੇ ਨੇ ਤਾਂ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਪਤਾ।
ਦੇਖੋ, ਅਸੀਂ ਫਰਟੀਲਿਟੀ ਟਰੀਟਮੈਂਟ ਨਹੀਂ ਕੀਤਾ ਹੈਗਾ। ਸਾਡੇ ਕੋਲ ਮਾਤਾ ਜੀ ਪ੍ਰੈਗਨੈਂਸੀ 'ਚ ਹੀ ਆਏ ਨੇ ਤੇ ਅਸੀਂ ਜਦੋਂ ਥੋੜ੍ਹੀ ਮੋਟੀ ਪ੍ਰੋਬਲਮ ਪ੍ਰੈਗਨੈਂਸੀ 'ਚ ਹੋਈ, ਅਸੀਂ ਉਹ ਹੈਂਡਲ ਕੀਤੀ, ਹੈ ਨਾ? ਤਾਂ ਉਹ ਟਰੀਟਮੈਂਟ ਬਾਰੇ ਡਿਟੇਲਸ ਮੇਰਾ ਨਹੀਂ ਬਣਦਾ, ਹੈ ਨਾ, ਦੱਸਣਾ, ਹੈ ਨਾ? ਪਰ ਵੈਸੇ ਇਨ ਜਨਰਲ ਮੈਂ ਤੁਹਾਨੂੰ ਦੱਸ ਸਕਦੀ ਹਾਂ ਕਿ ਜਿਹੜੀ ਵਾਧੇ 'ਚ ਪ੍ਰੈਗਨੈਂਸੀ ਹੁੰਦੀ ਹੈ, ਆਈਵੀਐਫ ਟੈਕਨੀਕ ਨਾਲ ਹੁੰਦੀ ਹੈ, ਟੈਸਟ ਟਿਊਬ ਬੇਬੀ ਟੈਕਨੀਕ ਨਾਲ ਹੁੰਦੀ ਹੈ।
ਕਦੋਂ ਜਿਹੜੀ ਬੀਬੀ ਕਦੋਂ ਆ ਗਏ ਸੀ ਹਸਪੀਟਲ ਦੇ ਵਿੱਚ, ਦਾਖਲ ਕਦੋਂ ਹੋਏ ਸੀ?
ਚੌਥੇ ਮਹੀਨੇ 'ਚ, 3 ਮੰਥਸ ਕੰਪਲੀਟ ਹੋ ਗਏ ਸੀ, ਫੋਰਥ ਮੰਥ ਤੋਂ ਸਾਡੀ ਕੇਅਰ 'ਚ ਸੀ।